ਸੱਜਣੋ, ਮੱਛਰ ਦੇ ਦਿਨ ਆ ਗਏ ਆ। ਆਉਣ ਵਾਲੇ ਦਿਨਾਂ ਦੇ ਵਿੱਚ ਮੱਛਰ ਪਸ਼ੂਆਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰੂਗਾ। ਮੱਛਰ ਨੇ ਤੁਹਾਡੇ ਪਸ਼ੂਆਂ ਨੂੰ ਰਾਤ ਨੂੰ ਰੈਸਟ ਹੀ ਨਹੀਂ ਕਰਨ ਦੇਣੀ, ਆਰਾਮ ਹੀ ਨਹੀਂ ਕਰਨ ਦੇਣਾ। ਜਦੋਂ ਪਸ਼ੂ ਆਰਾਮ ਨਹੀਂ ਕਰਨਗੇ ਤਾਂ ਫਿਰ ਤੁਹਾਡੇ ਪਸ਼ੂ ਵਧੀਆ ਦੁੱਧ ਨਹੀਂ ਦੇ ਪਾਉਣਗੇ। ਚਾਰ ਚੁਫੇਰੇ ਯਾਰ ਘਾਹ ਹੋ ਜਾਂਦਾ ਸਾਉਣ ਦੇ ਦਿਨਾਂ ਦੇ ਵਿੱਚ, ਪਾਣੀ ਖੜ੍ਹ ਜਾਂਦਾ, ਰੂੜੀਆਂ ਵਾਲੇ ਪਾਸੇ ਮੱਛਰ ਪੈਦਾ ਹੋਣ ਲੱਗ ਜਾਂਦਾ। ਤਾਂ ਇੱਕ ਕੰਪਨੀ ਆ ਜਿਨ੍ਹਾਂ ਦਾ ਆਪਣੇ ਪ੍ਰੋਜੈਕਟ ਲੱਗਿਆ ਹੋਇਆ ਇਨਸੈਕਟਸ। ਇਹ ਪ੍ਰੋਜੈਕਟ ਕਰਦਾ ਕਿਵੇਂ ਆ, ਕੰਮ ਕਿਵੇਂ ਕਰਦਾ? ਬਹੁਤ ਕਮਾਲ ਦਾ ਕੰਮ ਕਰਦਾ। ਅਮਰੀਕਾ ਬੇਸਡ ਕੰਪਨੀ ਆ, ਅਮਰੀਕਾ ਦੇ ਵਿੱਚ ਇਹ ਤਕਨੀਕ ਆ ਜਿਹੜੀ ਚੱਲਦੀ ਆ। ਇਹ ਕੰਪਨੀ ਕੀ ਕਰਦੀ ਆ, ਇਹਨੇ ਚੱਲਣਾ ਕਿੰਨੇ ਵਾਰੀ ਆ? ਤੁਸੀਂ ਕਮਾਲ ਦੀ ਗੱਲ ਇਹ ਦੇਖੋ ਕਿ 1 ਘੰਟੇ ਬਾਅਦ ਸਿਰਫ 20 ਸੈਕਿੰਡ ਇਹਨੇ ਚੱਲਣਾ, 1 ਘੰਟੇ ਬਾਅਦ 20 ਸੈਕਿੰਡ ਚੱਲਣਾ। ਚੱਲਣਾ ਕਿਵੇਂ ਆ, ਮਾੜਾ ਜਿਹਾ ਵੇਖ ਲਈਏ ਇੱਥੇ ਚਲਾ ਕੇ ਮੈਨੂਅਲੀ, ਹੈ ਨਾ? ਆ ਦੇਖੋ, ਮੈਂ ਮੈਨੂਅਲੀ ਚਲਾ ਰਿਹਾ, ਵੈਸੇ ਤਾਂ ਆਟੋਮੈਟਿਕ ਇਹ ਘੰਟੇ ਬਾਅਦ 20 ਕੁ ਮਿੰਟ ਚੱਲਦਾ। ਆਓ ਦੇਖਿਓ, ਐਵੇਂ ਇਹ ਸਪਰੇਅ ਕਰਦਾ, ਠੀਕ ਆ ਨਾ? ਇਹਨੇ ਕੀ ਕਰਨਾ, 20 ਸੈਕਿੰਡਾਂ ਦੇ ਵਿੱਚ ਸਪਰੇਅ ਮਾਰਨੀ ਆ। ਸਪਰੇਅ ਕੀ ਹੋਣੀ ਆ, ਸਪਰੇਅ ਨੇ ਕੀ ਕਰਨਾ, ਸਪਰੇਅ ਨੇ ਤੁਹਾਡੇ ਪਸ਼ੂਆਂ ਦੇ ਨੇੜੇ ਤੇੜੇ ਜਿੰਨੀ ਵੀ ਚੀਜ਼ ਆ ਉਹਦੇ ਉੱਤੇ ਕੋਟ ਕਰ ਦੇਣਾ, ਮਤਲਬ ਹਲਕਾ ਹਲਕਾ ਉੱਪਰ ਕੈਮੀਕਲ ਆ ਜਿਹੜਾ ਉਹ ਜੰਮ ਜਾਣਾ। ਜਦੋਂ ਵੀ ਕੋਈ ਮਤਲਬ ਮੱਛਰ ਬੈਠੂਗਾ ਉਸ ਜਗ੍ਹਾ ਤੇ, ਤਾਂ ਉਹਦੇ ਨਰਵਸ ਤੇ, ਉਹਦੇ ਨਰਵਸ ਸਿਸਟਮ ਤੇ ਇਹ ਅਟੈਕ ਕਰਦਾ, ਜਿਹਦੇ ਨਾਲ ਮੱਛਰ ਆ ਜਿਹੜਾ ਉਹ ਮਰ ਜਾਂਦਾ। ਮੱਛਰ ਮਰ ਜਾਂਦਾ ਤਾਂ ਫਿਰ ਮੱਛਰ ਆ ਜਿਹੜਾ ਉਸ ਏਰੀਏ ਦੇ ਵਿੱਚ ਆਉਣਾ ਬੰਦ ਕਰ ਦਿੰਦਾ। ਮਤਲਬ ਜੇ ਤੁਸੀਂ ਸਾਡੇ ਘਰੇ ਆਓਗੇ ਨਾ, ਤਾਂ ਤੁਸੀਂ ਦੇਖੋਗੇ ਕਿ ਰਾਤ ਨੂੰ ਤੁਸੀਂ ਵਿਹੜੇ ਦੇ ਵਿੱਚ ਆਰਾਮ ਨਾਲ ਪੈ ਸਕਦੇ ਆ, ਤਾਂ ਉਹ ਮੱਛਰ ਤੁਹਾਡੇ ਬਿਲਕੁਲ ਨਹੀਂ ਲੜੂਗਾ। ਸੱਜਣੋ, ਇਹ ਬਹੁਤ ਕਮਾਲ ਦੀ ਤਕਨੀਕ ਦੀ ਮਸ਼ੀਨ ਆ। ਹਾਂ, ਬਹੁਤ ਸਾਰੇ ਲੋਕ ਕਹਿੰਦੇ ਆ ਕਿ ਜੀ ਇਹ ਕੁਛ ਲੋਕਾਂ ਦੇ ਅਨਲੋਜੀਕਲ ਵੀ ਗੱਲਾਂ ਸੀਗੀਆਂ ਜੀ, ਹਵਾ ਦੇ ਵਿੱਚੋਂ ਆਕਸੀਜਨ ਖਤਮ ਕਰ ਦਿੰਦਾ। ਇਸ ਤਰ੍ਹਾਂ ਦੀ ਗੱਲ ਕੋਈ ਨਹੀਂ ਹੁੰਦੀ। ਕਛੂਆ ਵੀ ਆਪਾਂ ਲਾਉਂਦੇ ਹਾਂ, ਬਹੁਤ ਖਤਰਨਾਕ ਹੁੰਦਾ, ਅੰਦਰ ਜਾਂਦਾ। ਇਹ ਤਾਂ ਇੰਨਾ ਕੁ ਸੌਫਟ ਹੈ ਕੈਮੀਕਲ ਕਿ ਮੱਖੀਆਂ ਤੇ ਵੀ ਅਸਰ ਨਹੀਂ ਕਰਦਾ। ਮੱਖੀਆਂ ਤੇ ਵੀ ਹਲਕਾ ਜਿਹਾ ਉਹਨਾਂ ਨੂੰ ਇਰੀਟੇਸ਼ਨ ਕਰਦਾ, ਭਰਿੰਡਾਂ ਤੇ ਵੀ ਥੋੜ੍ਹਾ ਜਿਹਾ ਅਸਰ ਕਰਦਾ, ਮਤਲਬ ਉਹਨਾਂ ਨੂੰ ਭਜਾ ਦਿੰਦਾ ਉੱਥੋਂ, ਮਾਰਦਾ ਨੀਗਾ। ਤੇ ਐਡੇ ਵੱਡੇ ਪਸ਼ੂ ਤੇ ਨਹੀਂ ਅਸਰ ਕਰਦਾ। ਤੁਸੀਂ ਆਲ ਆਊਟ ਵੀ ਵਰਤਦੇ ਆ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਵਰਤਦੇ ਆ, ਹੈ ਤਾਂ ਅਕਸਰ ਕੈਮੀਕਲ ਹੀ ਆ, ਪਰ ਉਹ ਉਨੇ ਕੈਮੀਕਲ ਪਾਵਰਫੁੱਲ ਨਹੀਂ ਹੁੰਦੇ ਕਿ ਹੋਰ ਮਤਲਬ ਚੀਜ਼ਾਂ ਨੂੰ ਅਸਰ ਕਰ ਸਕਣ। ਆਹ ਦੇਖੋ, ਮੱਖੀਆਂ ਲਈ ਸਪੈਸ਼ਲ ਪਾ ਸਕਦੇ ਆ ਦਵਾਈ, ਪਰ ਮੱਖੀਆਂ ਵਾਲੀ ਦਵਾਈ ਹੈ ਜਿਹੜੀ ਉਹ ਥੋੜ੍ਹੀ ਸਮੈਲ ਵਾਲੀ ਹੁੰਦੀ ਆ। ਪਰ ਜਿਹੜਾ ਜਿਹੜਾ ਫਰਸ਼ ਧੋਤਾ ਨਹੀਂ ਜਾਂਦਾ ਉੱਥੇ ਤਾਂ ਬਹੁਤ ਵਧੀਆ, ਕੱਚੇ ਥਾਂ ਤੇ ਤਾਂ 100% ਰਿਜ਼ਲਟ ਆ ਇਹਦਾ। ਹਾਂ, ਪੱਕੇ ਥਾਵਾਂ ਤੇ ਕਿਉਂਕਿ ਹਰ ਰੋਜ਼ ਫਰਸ਼ ਧੋਤੀ ਜਾਂਦੀ ਆ, ਤਾਂ ਉਹ ਜਿਹੜੀ ਕੋਟਿੰਗ ਹੋਈ ਹੁੰਦੀ ਆ ਉਹ ਰਿਮੂਵ ਹੋ ਜਾਂਦੀ ਆ।
5-7 ਦਿਨ ਲੱਗਣ ਤੋਂ ਬਾਅਦ ਬਹੁਤ ਵਧੀਆ ਇਹਦਾ ਰਿਜ਼ਲਟ ਆ। ਕਈ ਫਾਰਮਾਂ ਤੇ ਜਾ ਕੇ ਮੈਂ ਪਿਛਲੀ ਵੀਡੀਓ 'ਚ ਵੀ ਪਾ ਚੁੱਕਿਆ, ਮੈਂ ਹੁਣ ਵੀ ਅਗਲੇ ਵੀ ਕੰਪਨੀ ਨਾਲ ਗੱਲ ਕਰਕੇ ਆਪਾਂ ਤੁਹਾਨੂੰ ਹੋਰ ਫਾਰਮਾਂ ਤੇ ਲਿਜਾ ਕੇ ਵਿਜ਼ਿਟ ਕਰ ਦੂੰਗਾ। ਜੇ ਕੋਈ ਵੀ ਸੱਜਣ ਲਵਾਉਣਾ ਚਾਹੁੰਦਾ ਪ੍ਰੋਜੈਕਟ, ਮੈਂ ਇੱਕ ਗੱਲ ਕਹਿ ਦਿੰਦਾ ਕਿ ਪ੍ਰੋਜੈਕਟ ਮਹਿੰਗਾ ਹੈ ਸੱਜਣੋ, ਲੱਖ ਰੁਪਈਏ ਤੋਂ ਸਟਾਰਟਿੰਗ ਹੋ ਜਾਂਦਾ। ਮੇਰੇ ਹਿਸਾਬ ਨਾਲ ਲੱਖ ਰੁਪਈਏ ਦੇ ਨੇੜੇ ਤੇੜੇ ਤੋਂ ਸਟਾਰਟ ਹੁੰਦਾ ਇਹ ਪ੍ਰੋਜੈਕਟ। ਬਾਕੀ ਤੁਹਾਡੇ ਘਰ 'ਚ ਲੰਬਾਈ ਚੌੜਾਈ ਕਿੰਨੀ ਵੱਡਾ ਕਿੰਨਾ ਛੋਟਾ ਫਾਰਮ ਆ, ਉਸ ਹਿਸਾਬ ਨਾਲ ਇਹਦਾ ਜਿਹੜੀ ਰੇਟ ਆ, ਇਹਦੀ ਜਿਹੜੀ ਪਾਈਪਲਾਈਨ ਆ, ਉਹ ਤੈਅ ਕਰਦੀ ਹੈ ਸੱਜਣੋ। ਜੇ ਕੋਈ ਵੀ ਲਵਾਉਣਾ ਚਾਹੁੰਦਾ ਤਾਂ ਕੰਪਨੀ ਨਾਲ ਸੰਪਰਕ ਕਰ ਸਕਦਾ, ਰਿਜ਼ਲਟ ਬਹੁਤ ਵਧੀਆ।